ਅਰੁਣ ਹੈ ਜੀ।
ਕੀ ਹੋਇਆ? ਕੀ ਕਰਨਾ ਸੀ ਉਰੇ?
ਨਹੀਂ, ਉਰੇ ਨਿਕਲ ਰਹੇ ਸੀ ਬਾਹਰ ਜੀ।
ਹੈਂ?
ਬਾਹਰ ਨਿਕਲ ਰਹੇ ਸੀ ਟੱਪ ਕੇ।
ਕਿੱਥੋਂ ਟੱਪ ਰਿਹਾ ਸੀਗਾ?
ਪਿੱਛੇ ਦਾ ਆਏ ਸੀ।
ਕਿਹਦੇ ਘਰੋਂ?
ਹਾਂ ਜੀ, ਘਰੋਂ ਟੱਪ ਕੇ ਨਿਕਲ ਰਹੇ ਸੀ ਗੇਟ ਤੋਂ।
ਕਰਨ ਕੀ, ਚੋਰੀ ਕਰਨ ਗਏ ਸੀਗੇ ਅੰਦਰ?
ਚੋਰੀ ਨਹੀਂ, ਲੁੱਕ ਰਹੇ ਸੀ ਵੀ।
ਹੈਂ?
ਲੁੱਕ ਰਹੇ ਸੀ ਜੀ।
ਲੁੱਕ ਰਹੇ ਸੀਗੇ? ਕਿਉਂ ਲੁੱਕ ਰਹੇ ਸੀਗੇ?
ਪਿੱਛੇ ਅਰਮੂ ਤੋੜ ਕੇ ਆਏ ਸੀ ਸਰ।
ਕੀ ਤੋੜ ਕੇ ਆਏ ਸੀ ਪਿੱਛੇ?
ਅਰਮੂ ਤੋੜ ਕੇ ਆਏ ਸੀ ਪਿੱਛੇ ਬੰਦੇ ਦੇ। ਅਰਮੂ ਦੇ ਲੀਚੀ ਜੀ ਪੇਡੇ ਹੀ ਤੋੜ ਕੇ ਆਏ ਸੀ ਉਹ। ਬੰਦਾ ਪਿੱਛੇ ਲੱਗੇ ਤਾਂ ਕਰਕੇ।
ਫਿਰ ਘਰੇ ਲੁਕਣ ਦੀ ਲੋੜ ਵੀ, ਘਰੇ ਕਿਸੇ ਘਰੇ ਵੜੇ ਹੋ?
ਬਾਹਰ ਨਿਕਲ ਰਹੇ ਟੱਪ ਕੇ।
ਤੇ ਟੀਕੇ ਵਗੈਰਾ ਤੁਹਾਡੇ ਆ?
ਹਾਂ ਜੀ।
ਕੀ ਕਰਦੇ ਹੋ, ਨਸ਼ਾ ਕਰਦੇ ਹੋ? ਕਿਸ ਚੀਜ਼ ਦਾ?
ਸਮਾਨ ਤੇ।
ਸਮਾਨ ਕਿਹੜਾ?
ਠੀਕ ਹੈ ਜੀ।
ਕੀ ਇਹ ਚੀਜ਼ ਹੈ? ਚਿੱਟਾ?
ਹਾਂ ਜੀ।
ਇਹ ਨਾਲ ਕੌਣ ਹੈ? ਭਰਾ ਤੇਰਾ ਕੌਣ ਹੈ?
ਨਹੀਂ, ਨਾਲ।
ਕੌਣ ਹੈ?
ਨਾਲ ਹੀ ਰਹਿੰਦੇ ਜੀ।
ਨਾਲ ਰਹਿੰਦਾ ਹੈ।
ਹਾਂ ਯਾਰ।
ਕਿੰਨਾ ਟਾਈਮ ਹੋ ਗਿਆ ਚੋਰੀਆਂ ਕਰਦੇ ਨੂੰ? ਕਿੰਨਾ ਟਾਈਮ ਹੋ ਗਿਆ?
ਚੋਰੀ ਪਹਿਲੇ ਵਾਰੀ ਕਰੀ।
ਪਹਿਲੀ ਵਾਰ ਚੋਰੀ ਕਰੀ ਹੈ?
ਚੋਰੀ।
ਕੀ ਕੀ ਚੋਰੀ ਕੀਤਾ ਹੈ?
ਹਾਂ ਜੀ।
ਕੀ ਚੋਰੀ ਕੀਤਾ ਹੈ?
ਚੱਲ ਚੱਲਦੇ ਸੜਕ ਤੇ, ਰੋਡ ਤੇ ਸਰੇ ਸਰਵੇ ਚੱਕ ਲੈਂਦੇ ਬਸ। ਸਰੇ ਸਰੇ ਚੱਕ ਲੈਂਦੇ, ਥੋੜਾ ਲੋਹਾ ਚੱਕ ਲੈਂਦੇ।
ਅੱਛਾ, ਲੋਹਾ ਚੋਰੀ ਕਰਦੇ ਹੋ?
ਅੱਛਾ, ਸੜਕ ਤੇ ਪਿਆ ਹੁੰਦਾ ਕੋਈ।
ਤੇ ਹੁਣ ਘਰ ਦੇ ਅੰਦਰ ਵੜੇ ਸੀ, ਉਰੇ ਕੀ ਚੋਰੀ ਕਰਨਾ ਸੀਗਾ?
ਹੈਂ ਜੀ?
ਉਰੇ ਕੀ ਚੋਰੀ ਕਰਨਾ ਸੀਗਾ?
ਉਰੇ ਘਰ ਚ ਨਹੀਂ ਕਰ ਰਹੇ ਸੀ, ਬਾਹਰ ਤੋਂ।
ਘਰ ਦੇ ਨਿਕਲੇ ਨਾ, ਆਏ ਤਾਂ ਅੰਦਰੋਂ ਹੀ ਸੀਗੇ।
ਉਰੇ ਤੇ ਨਹੀਂ, ਪਿੱਛੇ ਟੱਪ ਕੇ ਆਏ ਪਿੱਛੇ।
ਅੱਛਾ, ਪਿਛਲੇ ਘਰ ਟੱਪੇ ਸੀਗੇ। ਉੱਥੇ ਕੀ ਚੋਰੀ ਕੀਤਾ ਸੀਗਾ?
ਉੱਥੇ ਕੁਝ ਨਹੀਂ ਕਰਿਆ, ਲੁਕ ਬੈਠ ਗਈ ਬਸ, ਸਰਦਾਰ ਜੀ ਕੋਲ ਰਿਪੋਰਟ ਹੋਏਗੀ।
ਪਿੱਛੇ ਰੌਲਾ ਸੁਣਿਆ ਮਹੱਲੇ ਦੇ ਵਿੱਚ ਵੀ ਚੋਰ ਵੜੇ ਨੇ ਤੇ ਪਿੱਛੇ ਦੋ ਤਿੰਨ ਘਰ ਸਾਡੇ ਗਲੀ ਹੈਗੀ ਹੈ, ਉਸ ਗਲੀ ਦੇ ਵਿੱਚ ਸਾਡੇ ਕੋਲ ਸੀਸੀਟੀਵੀ ਵੀ ਆ ਗਈ, ਤੁਹਾਨੂੰ ਪ੍ਰੋਵਾਈਡ ਵੀ ਕਰਤੀ ਹੈ। ਤੇ ਇਹ ਰੇਕੀ ਕਰ ਰਹੇ ਆ, ਪਹਿਲੇ ਦਿਖ ਰਹੇ ਆ ਘਰਾਂ ਦੀ। ਉਸ ਤੋਂ ਬਾਅਦ ਕਿਸੇ ਘਰ 'ਚ ਵੜੇ ਆ, ਤਾਲਾ ਤੋੜਨ ਲੱਗੇ ਤਾਂ ਅੰਕਲ ਨੇ ਦੇਖ ਲਿਆ, ਅੰਕਲ ਨਾਲ ਖੜੇ ਆਪਣੇ।
ਕੱਲ ਵੀ ਸੀਰੀਅਸ ਚੋਰੀ ਵਗੈਰਾ ਹੁੰਦੀ ਰਹੀ ਹੈ, ਪਹਿਲੀ ਵਾਰ ਕਿਹੜਾ ਹੋਇਆ?
ਦੇਖੋ, ਇਸ ਏਰੀਏ 'ਚ ਕ੍ਰਾਈਮ ਤਾਂ ਹੋਇਆ ਐਂ ਤਾਂ ਪੁਰਾਣਾ ਜਿਹਾ ਆਪਾਂ ਦੇਖੀਏ ਨਾ, ਪਰ ਹੁਣ ਨਵੇਂ ਦੇ ਵਿੱਚ ਚੋਰੀਆਂ ਜਾਂ ਮਾੜਾ ਮੋਟਾ ਲੁੱਟ ਖੋਹ, ਇਹ ਆਪ ਮੰਨਦੇ ਨੇ, ਕਹਿੰਦੇ ਇਸ ਘਰਾਂ ਦੇ ਸੋਰੀ ਸਰੀਏ ਚੱਕਦੇ ਆ। ਇਹ ਆਪ ਮੰਨਦੇ ਨੇ ਵੀ ਅਸੀਂ ਏਰੀਏ 'ਚ ਫਿਰਦੇ ਆ, ਅਸੀਂ ਤੇ ਦੋ ਸਮਾਨ ਸਾਨੂੰ ਮਿਲੇ ਚੱਕਦੇ ਆ। ਇਹਨਾਂ ਕੋਲ ਖਾਲੀ ਸਰਿੰਜਾਂ ਮਿਲੀਆਂ, ਮੰਨੇ ਆ ਵੀ ਟੀਕੇ ਲਾਉਂਦੇ ਆ ਅਸੀਂ, ਫਲੂਡ ਪੀਂਦੇ ਆ, ਦੋਨੋਂ ਚੀਜ਼ਾਂ ਦਾ ਨਸ਼ਾ ਮੰਨੇ ਆ। ਹਾਂਜੀ, ਪੁਲਿਸ ਵਾਲੇ ਆਪਣੇ ਮੁਲਾਜ਼ਮ ਆ ਗਏ ਨੇ ਤੇ ਗੱਡੀ ਵੀ ਖੜੀ ਬਾਹਰ ਉਹਨਾਂ ਦੀ ਤੇ ਉਹ ਲੈਣ ਆਏ ਨੇ। ਕਹਿੰਦੇ ਆ ਵੀ ਜਿੰਨੇ ਵੀ ਆਪਣਾ ਪਟਿਆਲਾ ਸ਼ਹਿਰ ਹੈ, ਪਟਿਆਲਾ ਦਿਹਾਤੀ ਹੈ, ਇਹਦੀ ਸੇਫਟੀ ਵਾਸਤੇ ਤਾਂ ਜ਼ਰੂਰ ਕੰਮ ਕਰਨਾ ਚਾਹੀਦਾ। ਜਿਵੇਂ ਇਹਨਾਂ ਕੋਲ ਕੋਈ ਆਧਾਰ ਕਾਰਡ ਨਹੀਂ ਹੈ, ਕੋਈ ਵੋਟਰ ਕਾਰਡ ਨਹੀਂ ਹੈ, ਕੋਈ ਪਛਾਣ ਪੱਤਰ ਨਹੀਂ ਹੈ। ਸਾਡੇ ਕੋਲ ਮੰਨਿਆ ਕਿ ਰੋੜੀਕੁੱਟ ਮੁਹੱਲੇ ਦੇ ਇਹਨਾਂ ਦੇ ਪੇਰੈਂਟਸ ਰਹਿੰਦੇ ਨੇ ਤੇ ਇਹ ਦੁਖਮਾਨ ਸਾਹਿਬ ਫੁੱਟਪਾਥ ਤੇ ਸੌਂਦੇ ਕਰਦੇ ਆ। ਇਹ ਪ੍ਰੋਫੈਸ਼ਨਲੀ ਚੋਰੀਆਂ ਹੀ ਕਰਦੇ ਆ ਤੇ ਨਸ਼ਾ ਕਰਨਾ।
ਅਸੀਂ ਸੀਸੀਟੀਵੀ ਕੈਮਰੇ ਲਗਾਏ ਹੋਏ ਨੇ ਆਪਣੇ ਬਜ਼ੁਰਗਾਂ ਵਾਸਤੇ, ਕਿਉਂਕਿ ਬਜ਼ੁਰਗਾਂ ਨੂੰ ਛੋੜ ਕੇ ਨਾ ਜੀ ਇਹ ਸਾਰੇ ਬੱਚੇ ਬਾਹਰ ਗਏ ਨੇ, ਬਜ਼ੁਰਗਾਂ ਦੀ ਦੇਖਭਾਲ ਕਰਨ ਵਾਸਤੇ ਕੋਈ ਹੈ ਨਹੀਂ ਗਾ ਜੀ। ਤੇ ਅਸੀਂ ਸੀਸੀਟੀਵੀ ਲਗਾਇਆ ਹੋਇਆ, ਉਹਨਾਂ ਵਾਸਤੇ ਲਗਾਇਆ, ਕਿਉਂਕਿ ਕੰਮ ਵਾਲੀਆਂ ਆਉਂਦੀਆਂ ਨੇ, ਲੋਕ ਆਉਂਦੇ ਨੇ ਜੀ, ਤੇ ਉਹਨਾਂ ਵਾਸਤੇ, ਉਹਨਾਂ ਦੇ ਬੱਚੇ ਉਹਨਾਂ ਦੀ ਕੇਅਰ ਨਹੀਂ ਕਰਦੇ, ਬੱਚੇ ਉਹਨਾਂ ਦੀ ਕੇਅਰ ਨਹੀਂ ਕਰਦੇ, ਅਸੀਂ ਉਹਨਾਂ ਦੀ ਕੇਅਰ ਕਰਦੇ ਜੀ। ਉਹਨਾਂ ਦੇ ਬੱਚੇ ਉਹਨਾਂ ਨੂੰ ਛੱਡ ਕੇ ਗਏ ਹੋਏ ਨੇ ਕੈਨੇਡਾ ਜੀ।
ਤੁਹਾਨੂੰ ਲੱਗਦਾ ਜੇ ਤੁਸੀਂ ਨਾ ਇਹਨੂੰ ਕਾਬੂ ਕਰਦੇ, ਅੰਦਰ ਕੋਈ ਹੋਰ ਵੱਡਾ ਨੁਕਸਾਨ ਦੇ
ਅੰਦਰ ਤਾਲਾ ਤੋੜਦੇ ਪਏ ਸੀ ਜੀ, ਆਵਾਜ਼ ਆ ਰਹੀ ਸੀ ਜੀ ਸਾਨੂੰ।
ਅੱਛਾ ਜੀ।
तो जैसे ही मैंने शोर मचाया और मोहल्ले ਦੇ ਸਾਰੇ ਲੋਕਾਂ ਨੇ ਇਕੱਠਾ ਕੀਤਾ ਤੇ ਨਾਲੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਵੀ ਉਹ ਆਦਮੀ ਜੋ ਚੋਰ ਹੈਗੇ, ਉਹ ਇੱਥੇ ਹੀ ਛੁਪੇ ਹੋਏ ਜੀ। तो ਸਾਹਮਣੇ ਆਂਟੀ ਨੇ ਇਤਲਾਹ ਦਿੱਤੀ ਇਹਨਾਂ ਨੂੰ ਤੇ ਇਹਨਾਂ ਨੇ ਸਰਚ ਕਰਕੇ ਤੇ ਉਹਨਾਂ ਨੂੰ ਢੂੰਡ ਨਿਕਾਲਿਆ ਜੀ।
ਪਹਿਲੇ ਵੀ ਕੋਈ ਉਰੇ ਚੋਰੀ ਵਗੈਰਾ ਹੁੰਦੀ ਕਰਦੇ ਰਹੇ ਨੇ?
ਪਹਿਲੇ ਵੀ ਚੋਰੀ ਹੋਈ ਸੀ ਸਾਹਮਣੇ ਜੀ। ਹਾਂਜੀ, ਉੱਥੇ ਗਿੱਲ ਸਾਹਿਬ ਦੇ ਘਰ ਚੋਰੀ ਹੋਈ ਸੀ। ਉੱਥੇ ਵੀ ਉਹ ਫੁਟੇਜ ਦੇ ਹਿਸਾਬ, ਸਾਡੇ ਕੋਲ ਹੀ ਫੁਟੇਜ ਉਹਨਾਂ ਨੇ ਲਈ ਸੀ, ਉਹਦੇ ਹਿਸਾਬ ਨਾਲ ਉਹਨਾਂ ਨੇ ਉਹ ਚੋਰਾਂ ਨੂੰ ਫੜਿਆ ਸੀ ਤੇ ਹੁਣੇ ਹੀ ਫੜੇ ਗਏ ਨੇ।